ਤੁਸੀਂ ਦੇਖ ਸਕਦੇ ਹੋ ਮੂਨਕ ਸ਼ਹਿਰ ਦੀਆਂ ਤਸਵੀਰਾਂ, ਜੋ ਕਿ ਵਾਰਡ ਨੰਬਰ 11 ਦੀਆਂ ਸ਼ਾਇਦ ਨੇ, ਤੇ ਘਰਾਂ ਦੇ ਮੂਹਰੇ ਜੋ ਪਾਣੀ ਹੈ ਉਹ ਤੁਸੀਂ ਦੇਖ ਸਕਦੇ ਹੋ। ਚੈਨਲ LBS news ਲੋਕ ਭਲਾਈ ਦੇ ਸੁਨੇਹਾ ਦੇ ਰਾਹੀਂ ਦੂਜੇ ਪਾਸੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਕਿਸੇ ਵੀ ਪਾਸੇ ਮਤਲਬ ਕਿ ਲੰਘਣ ਨੂੰ ਰਸਤਾ ਜਿਹੜਾ ਉਹ ਨਹੀਂ ਹੈ। ਇੱਧਰ ਸਬ ਡਿਵੀਜ਼ਨ ਹਸਪੀਟਲ ਹੈ, ਉਹ ਸਾਹਮਣੇ ਜਾ ਕੇ ਅੱਗੇ ਜਾਖਲ ਮੇਨ ਰੋਡ ਹੈ, ਜੋ ਕਿ ਬੁਢਲਾਡਾ ਭਿੱਖੀ, ਸਾਹਮਣੇ ਜਾ ਕੇ ਨੌਵੇਂ ਪਾਤਸ਼ਾਹੀ ਗੁਰੂ ਘਰ ਸਬ ਡਿਵੀਜ਼ਨ ਹਸਪੀਟਲ ਪੈਂਦਾ ਹੈ। ਉੱਧਰ ਦੀਆਂ ਤਸਵੀਰਾਂ, ਮੂਨਕ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਹੀ ਪਾਣੀ। ਛੋਟੀ ਜਿਹੀ ਬਾਰਿਸ਼ ਹੋਣ ਦੇ ਕਾਰਨ ਵਾਰਡ ਨੰਬਰ 11, 12, 10 ਬਿਲਕੁਲ ਭਰਿਆ ਹੋਇਆ। ਇਹ ਹਨ ਮੂਨਕ ਸ਼ਹਿਰ ਜਾਖਲ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ LBS news channel ਸ਼ਾਨ ਪੰਜਾਬ ਦੇ ਰਾਹੀਂ, ਕਿ ਮੋਟਰਸਾਈਕਲ ਵਗੈਰਾ ਉਹ ਜਿਹੜੇ ਨੇ ਕੋਈ ਬੰਦ ਹੋ ਜਾਂਦਾ, ਕੋਈ ਟੱਪ ਜਾਂਦਾ, ਪਰ ਪਾਣੀ ਬਹੁਤ ਜ਼ਿਆਦਾ ਹੈ। ਸਾਹਮਣੇ ਦੇਖ ਸਕਦੇ ਹੋ ਮੋਟਰਸਾਈਕਲ ਆਉਂਦੇ, ਉਦੋਂ ਅੱਗੇ ਜਾ ਕੇ ਜੇਕਰ ਵੀਡੀਓ ਬਣਾਈਏ ਤਾਂ ਪਾਣੀ ਬਹੁਤ ਜ਼ਿਆਦਾ ਹੈ, ਲੰਘਣਾ ਮੇਰੇ ਖਿਆਲ ਮੁਸ਼ਕਲ ਦੀ ਗੱਲ ਹੈ। ਇਹਨਾਂ ਦੁਕਾਨਦਾਰਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ, ਜਿਹੜੇ ਕਿ ਦੁਕਾਨਦਾਰ ਨੇ ਉਹਨਾਂ ਦਾ ਕੀ ਕਸੂਰ ਹੈ, ਇਹ ਮੋਟਰਸਾਈਕਲ ਵਾਲਿਆਂ ਦਾ। ਇਹ ਪ੍ਰਸ਼ਾਸਨ ਦੀ, ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ, ਬੜੇ ਲੰਮੇ ਸਮੇਂ ਤੋਂ ਇਹ ਇਸ ਤਰ੍ਹਾਂ ਹੀ ਚੱਲ ਰਿਹਾ ਹੈ। ਇਸ ਦੇ ਨਾਲ ਹੀ Comment Share ਜ਼ਰੂਰ ਕਰੋ। ਤੁਸੀਂ ਦੇਖ ਰਹੇ ਹੋ LBS news channel ਸ਼ਾਨ ਪੰਜਾਬ ਦੀਆਂ ਤਸਵੀਰਾਂ। ਧੰਨਵਾਦ ਜੀ। ਹੁਣ ਪਹਿਲੇ ਪਾਸੋਂ ਦੀ ਤੇ ਸਲਾਹ ਦਿੱਤੀ ਹੈ ਬਾਈ ਨੇ, ਇਹ ਮੁੜ ਕੇ ਜਾਊਗਾ, ਜਿਵੇਂ ਕਿ ਬਹੁਤ ਸਾਰੇ ਮੋਟਰਸਾਈਕਲ ਨੇ ਮੁੜ ਕੇ ਗਏ ਨੇ ਉੱਥੋਂ ਦੀ ਘੁੰਮ ਘੰਮ ਕੇ, ਕਿਉਂਕਿ ਇੱਧਰ ਸਬ ਡਿਵੀਜ਼ਨ ਹਸਪੀਟਲ ਹੈ ਜਿਹੜਾ ਉਹ ਅੱਗੇ ਜਾ ਕੇ ਪੈਂਦਾ ਬੱਲਰਾ ਰੋਡ 'ਤੇ। ਜੇਕਰ ਕੋਈ ਮਰੀਜ਼ ਕਿਸੇ ਕੋਲੇ, ਗਰੀਬ ਬੰਦੇ ਕੋਲੇ ਕੋਈ ਵੱਡਾ ਸਾਧਨ ਨਾ ਹੋਵੇ ਤਾਂ ਉਹ ਕਿਵੇਂ ਆਊਗਾ? ਕੋਈ ਰਸਤਾ ਹੈ ਨਹੀਂ। ਉੱਪਰ ਦੀ ਬਾਈਪਾਸ ਪਹਿਲਾਂ ਜਾਖਲ ਕਣੀ ਦੀ ਜਾ ਕੇ ਵਾਪਸ ਫੇਰ ਮੁੜ ਕੇ 2, 4, 5 ਕਿਲੋਮੀਟਰ ਫੇਰ ਆ ਸਕਦਾ, ਨਹੀਂ ਤਾਂ ਲੰਘਣਾ ਬਹੁਤ ਹੀ ਮੁਸ਼ਕਲ ਦੀ ਗੱਲ ਹੈ। ਇਹ ਤੁਹਾਨੂੰ ਤਸਵੀਰਾਂ ਅਸੀਂ
ਕਿਸ਼ਤੀਆਂ ਲਿਆਣੀਆਂ ਪੈਣੀਆਂ, ਕਿਸ਼ਤੀਆਂ।
ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਪ੍ਰੋ ਪੱਤਰਕਾਰ ਨੂੰ ਲੋਕ ਭਲਾਈ ਦੇ ਸੁਨੇਹੇ ਲਈ ਖਾਸ ਰਿਪੋਰਟ। ਧੰਨਵਾਦ ਜੀ।